ਹੈਲੋ ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਹੋਮਮੇਡ ਫੇਸ ਪੈਕ ਬਣਾਉਣ ਲੱਗੇ ਹਾਂ ਤੇ ਆਪਣੇ ਫੇਸ ਤੇ ਮੈਂ ਅਪਲਾਈ ਕਰਕੇ ਤੁਹਾਨੂੰ ਦਿਖਾਵਾਂਗੀ। ਮੈਂ ਕਦੇ ਵੀ ਮਤਲਬ ਜ਼ਿਆਦਾ ਫੇਸ਼ੀਅਲ ਨਹੀਂ ਕਰਵਾਏ, ਜਿਵੇਂ ਆਪਣੇ ਵਿਆਹ ਟਾਈਮ ਕਰਵਾਇਆ ਸੀ ਜਾਂ ਇੱਕ ਅੱਧੀ ਵਾਰ ਫੇਰ ਕਰਵਾ ਲਿਆ ਹੁਣ, ਜ਼ਿਆਦਾ ਨਹੀਂ ਮੈਂ ਕਰਵਾਉਂਦੀ ਕਿਉਂਕਿ ਮੇਰੀ ਸਕਿੰਨ ਨੂੰ ਸੂਟ ਵੀ ਨਹੀਂ ਕਰਦੇ। ਅਤੇ ਵੈਸੇ ਵੀ ਆਪਣੇ ਘਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਆਪਣਾ ਫੇਸ ਆ ਜਿਹੜਾ ਬਹੁਤ ਸੋਹਣਾ ਬਣ ਜਾਂਦਾ। ਅਤੇ ਆਜੋ ਜੀ, ਫਿਰ ਮੈਂ ਤੁਹਾਨੂੰ ਆਪਣਾ ਇੱਕ ਵਾਰ ਫੇਸ ਦਿਖਾ ਦੇਵਾਂ ਕੀ ਕੀ ਚੀਜ਼ਾਂ ਯੂਜ਼ ਕੀਤੀਆਂ, ਅਤੇ ਉਹਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਆਪਣਾ ਫੇਸ ਦਿਖਾ ਦਿੰਦੀ ਹਾਂ। ਮੈਂ ਕੋਈ ਫੇਸ ਵਾਸ਼, ਕੋਈ ਨਹਾਤੀ ਕੁਛ ਨਹੀਂ, ਸਿਰਫ ਸੁਬਾਹ ਉੱਠ ਕੇ ਇੱਕ ਵਾਰ ਸਿੰਪਲ ਪਾਣੀ ਨਾਲ ਪਾ ਫੇਸ ਵਾਸ਼ ਕੀਤਾ ਸੀ, ਉਸ ਤੋਂ ਬਾਅਦ ਕੰਮ ਕੀਤੇ ਆ ਅਤੇ ਹੁਣ ਮੈਂ ਕੁਛ ਵੀ ਨਹੀਂ ਕੀਤਾ। ਹੁਣ ਕਲੀਨਜ਼ਿੰਗ ਕਰਾਂਗੇ ਆਪਾਂ, ਉਹ ਕਾਹਦੇ ਨਾਲ ਕਰਾਂਗੇ, ਉਹ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਇਹ ਦੇਖ ਲਓ ਜੀ, ਮੈਂ ਕੋਈ ਲਾਈਟ ਨਹੀਂ ਔਨ ਕੀਤੀ, ਸਿਰਫ ਇੱਕ ਛੋਟੀ ਜਿਹੀ ਲਾਈਟ ਔਨ ਕੀਤੀ ਕਿਉਂਕਿ ਕਮਰੇ 'ਚ ਹਨੇਰਾ ਲੱਗਦਾ ਸੀ ਰੂਮ ਦੇ ਵਿੱਚ। ਬਾਕੀ ਮੈਂ ਸਾਰੀਆਂ ਆਫ ਕਰਤੀਆਂ ਕਿ ਨੈਚੁਰਲ ਚੀਜ਼ ਦਿਖਾਉਣੀ ਚਾਹੀਦੀ ਆ। ਅਤੇ ਮੈਂ ਤੁਹਾਨੂੰ ਆਪਣੇ ਫੇਸ 'ਤੇ ਅਪਲਾਈ ਕਰਕੇ ਦਿਖਾਊਂਗੀ। ਅਗਰ ਤੁਹਾਨੂੰ ਇੱਦਾਂ ਮਤਲਬ ਵਧੀਆ ਲੱਗਿਆ ਇਹਦਾ ਰਿਜ਼ਲਟ ਤਾਂ ਪਲੀਜ਼ ਮੈਨੂੰ ਕਮੈਂਟ ਕਰ ਦਿਓ, ਮੈਂ ਹੋਰ ਵੀ ਕੀ ਕੀ ਚੀਜ਼ਾਂ ਯੂਜ਼ ਕਰਦੀ ਹਾਂ ਆਪਣੇ ਫੇਸ 'ਤੇ। ਮੇਰਾ ਫੇਸ ਇੱਦਾਂ ਕਲੀਨ ਆ ਅਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਉਹ ਵੀ ਮੈਂ ਆਪਣੇ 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 ਫੇਸ 'ਤੇ ਕੀ ਕੀ ਚੀਜ਼ਾਂ ਅਪਲਾਈ ਕਰਦੀ, ਕਿਹੜੇ ਕਿਹੜੇ ਫੇਸ ਪੈਕ ਲਾਉਂਦੀ ਹਾਂ। ਆ ਜਾਓ ਜੀ, ਫਿਰ ਆਪਾਂ ਤੁਹਾਨੂੰ ਦਿਖਾ ਦਈਏ ਕਿਹੜੇ ਕਿਹੜੇ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਆਪਾਂ ਫੇਸ ਪੈਕ ਬਣਾਇਆ ਜੀ। ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਨਾ ਛੋਟੀ ਜਿਹੀ ਬਾਉਲ ਦੇ ਵਿੱਚ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਛੋਟੇ ਜਿਹੇ ਬਾਉਲ ਦੇ ਵਿੱਚ ਰॉ ਮਿਲਕ, ਕੱਚਾ ਦੁੱਧ ਲਿਆ ਹੈਗਾ। ਇਹਦੇ ਨਾਲ ਆਪਾਂ ਆਪਣੇ ਫੇਸ ਨੂੰ ਕਲੀਨਜ਼ਿੰਗ ਕਰ ਲਵਾਂਗੇ ਤਾਂ ਕਿ ਜਿਹੜਾ ਆਪਣਾ ਫੇਸ ਆ ਉਹਦੇ ਉੱਤੋਂ ਡਸਟ ਨਿਕਲ ਜੇ। ਉਸ ਤੋਂ ਬਾਅਦ ਆਪਾਂ ਫਿਰ ਪੈਕ ਲਾਵਾਂਗੇ, ਠੀਕ ਹੈ ਜੀ। ਆਪਾਂ ਇਹਦੇ ਨਾਲ ਕਲੀਨਜ਼ਿੰਗ ਕਰਾਂਗੇ, ਨਾਲ ਆਪਾਂ ਕਾਟਨ ਰੱਖੀ ਹੋਈ ਆ, ਇੰਨਾ ਕੁ ਪੀਸ ਕਾਟਨ ਦਾ ਰੱਖਿਆ, ਇਹਨੂੰ ਇਹਦੇ ਵਿੱਚ ਡਿਪ ਕਰਕੇ ਆਪਾਂ ਆਪਣਾ ਫੇਸ ਨੂੰ ਕਲੀਨ ਕਰ ਲਾਂਗੇ, ਠੀਕ ਹੈ ਜੀ। ਇਹਨੂੰ ਕਲੀਨਜ਼ਿੰਗ ਕਰ ਲਾਂਗੇ ਇਹਦੇ ਨਾਲ ਆਪਾਂ। ਹੁਣ ਆਪਾਂ ਨਾਲ ਹੀ ਜਿਹੜਾ ਆਪਾਂ ਫੇਸ ਪੈਕ ਬਣਾਵਾਂਗੇ ਉਹ ਵੀ ਆਪਾਂ ਰੈਡੀ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਕਲੀਨਜ਼ਿੰਗ ਕਰਾਂਗੇ। ਮੈਂ ਤੁਹਾਨੂੰ ਆਪਣੇ ਫੇਸ 'ਤੇ ਅਪਲਾਈ ਕਰਕੇ ਦਿਖਾਵਾਂਗੀ। ਇਹ ਮੇਰੇ ਕੋਲੇ ਦੋ ਰੁਪਏ ਵਾਲਾ ਨੈਸਕੈਫੇ ਦੀ ਕੌਫੀ ਆ, ਕੌਫੀ ਪਾਊਚ, ਤੁਹਾਨੂੰ ਦਿਖ ਰਿਹਾ ਹੋਣਾ, ਦੇਖ ਲਓ ਜੀ। ਅਤੇ ਇਹਨੂੰ ਮੈਂ ਖੋਲ੍ਹਦੀ ਹਾਂ, ਦੇਖੋ ਜੀ, ਆਪਾਂ ਇਹਨੂੰ ਆਪਣੇ ਫੇਸ ਦੇ ਅਕੋਰਡਿੰਗ ਪਾ ਲੈਣਾ ਵੀ ਕਿੰਨਾ ਕੁ ਮਤਲਬ ਲੱਗੂਗਾ। ਮੈਂ ਇਕੱਲੀ ਨਹੀਂ ਲਾਉਣਾ ਤਾਂ ਜੀ ਬਹੁਤ ਹੈਗਾ ਗਾ। ਅਤੇ ਮੈਂ ਇੰਨੀ ਕੁ ਕੌਫੀ ਲੈ ਲਈ ਆ। ਹੁਣ ਮੈਂ ਇਹਦੇ ਵਿੱਚ ਬੇਸਣ ਪਾਵਾਂਗੀ। ਲਓ ਜੀ, ਇਹ ਬੇਸਣ ਆ, ਤੁਸੀਂ ਦੇਖ ਸਕਦੇ ਹੋ। ਮੈਂ ਇਹਦੇ ਵਿੱਚ ਇੱਕ ਸਪੂਨ ਬੇਸਣ ਦਾ, ਮਤਲਬ ਪੌਣਾ ਸਪੂਨ ਬੇਸਣ ਦਾ ਲੈ ਲਿਆ।
ਇਹਨੂੰ ਮੈਂ ਇਹਦੇ ਵਿੱਚ ਇਹਨੂੰ ਮੈਂ ਇਹਦੇ ਵਿੱਚ ਪਾ ਲਿਆ, ਠੀਕ ਹੈ ਜੀ। ਥੋੜ੍ਹਾ ਜਿਹਾ ਮੈਨੂੰ ਘੱਟ ਲੱਗਦਾ, ਮੈਂ ਥੋੜ੍ਹਾ ਜਿਹਾ ਬੇਸਣ ਹੋਰ ਪਾਉਂਗੀ। ਹੱਥਾਂ ਹੁੱਥਾਂ 'ਤੇ ਵੀ ਲਾ ਲਾਂਗੇ ਆਪਣੀ, ਸਾਰੀ ਜਿਹੜੀ ਟੈਨ ਹੁੰਦੀ ਉਹ ਨਿਕਲ ਜਾਣੀ ਆ। ਇੰਨਾ ਕੁ ਬੇਸਣ ਮੈਂ ਹੋਰ ਪਾਉਂਗੀ। ਇੰਨੀ ਕੁ ਕੌਫੀ ਪਾਈ ਆ ਤੇ ਇੰਨਾ ਕੁ ਬੇਸਣ ਪਾ ਲਿਆ ਜੀ ਮੈਂ, ਇੰਨੀ ਕੁ ਕੌਫੀ ਪਾ ਲਈ। ਅਤੇ ਹੁਣ ਆਪਾਂ ਇਹਦੇ ਵਿੱਚ ਗੁਲਾਬ ਜਲ ਐਡ ਕਰਾਂਗੇ ਥੋੜ੍ਹਾ ਜਿਹਾ ਅਤੇ ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ। ਡਾਬਰ ਵਾਲਿਆਂ ਦਾ ਗੁਲਾਬ ਜਲ ਆ। ਅਤੇ ਹੁਣ ਮੈਂ ਇਹਦੇ ਵਿੱਚ ਇਹ ਪਾਉਂਗੀ, ਠੰਡਾ ਹੁੰਦਾ ਆਪਣੀ ਸਕਿਨ ਲਈ ਇਹ। ਇੰਨਾ ਕੁ ਪਾ ਲਿਆ ਜੀ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਜੀ, ਮੈਂ ਪਾਣੀ ਲੈ ਆਈ ਅਤੇ ਇਹਦੇ ਵਿੱਚ ਮੈਂ ਪਾਣੀ ਪਾਉਂਗੀ। ਮੈਂ ਸਾਹਮਣੇ ਰੱਖ ਕੇ ਪਾ ਦਿੰਦੀ, ਇੱਥੇ ਤੁਹਾਨੂੰ ਸਾਹਮਣੇ ਹੀ ਦਿਖ ਜਾਣਾ। ਹਾਂ, ਉੱਥੇ ਦਿਖ ਹੀ ਜਾਂਦਾ, ਮੈਂ ਉੱਥੇ ਰੱਖ ਕੇ ਕਰਦੀ ਹਾਂ ਕਿਉਂਕਿ ਐ ਮੈਨੂੰ ਔਖਾ। ਹੁਣ ਦੇਖੋ ਜੀ, ਮੈਂ ਇਹਦੇ ਵਿੱਚ ਪਾਣੀ ਪਾਤਾ। ਹੁਣ ਆਪਾਂ ਇਹਨੂੰ ਕੀ ਕਰ ਲਾਂਗੇ, ਰੈਡੀ ਕਰ ਲਾਂਗੇ। ਹੁਣ ਇਹਨੂੰ ਆਪਾਂ ਇੱਥੇ ਹੀ ਰੱਖਾਂਗੇ, ਪਾਣੀ ਨੂੰ ਆਪਾਂ ਸਾਈਡ 'ਤੇ ਕਰ ਦਿਆਂਗੇ ਅਤੇ ਹੁਣ ਆਪਾਂ ਆਪਣੇ ਫੇਸ 'ਤੇ ਅਪਲਾਈ ਕਰ। ਅਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੱਤਾ ਵੀ ਆਪਾਂ ਕੀ ਕੀ ਚੀਜ਼ਾਂ ਯੂਜ਼ ਕੀਤੀਆਂ ਨੇ ਅਤੇ ਹੁਣ ਆਪਾਂ ਅਪਲਾਈ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗਾ ਗਾ, ਇਹ ਦੇਖੋ ਜੀ, ਰੋ ਮਿਲਕ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਆਪਣੇ ਫੇਸ ਦੇ ਉੱਪਰ ਅਪਲਾਈ ਕਰਾਂਗੇ। ਇਹਦੇ ਨਾਲ ਆਪਣੀ ਕਲੀਨਜ਼ਿੰਗ ਹੋ ਜੂਗੀ, ਜਿਹੜੀ ਮੈਲ ਮਿੱਟੀ ਘੱਟਾ ਹੁਣ ਜਿਵੇਂ ਝਾੜੂ ਵਗੈਰਾ ਕੱਢਿਆ ਆਪਾਂ ਕੰਮ ਕਰਦੇ ਹਾਂ, ਉਹ ਸਾਰਾ ਕੀ ਹੈ ਨਿਕਲ ਜਾਣਾ। ਕੱਚਾ ਦੁੱਧ ਲੈ ਕੇ, ਇਹ ਤਾਂ ਜੀ ਵਰਦਾਨ ਹੁੰਦਾ ਨਾ। ਨਿੱਕੇ ਹੁੰਦੇ ਜਦੋਂ ਆਪਾਂ ਛੋਟੇ ਹੁੰਦੇ ਸੀ ਤਾਂ ਆਪਣੀ ਮੰਮੀ ਆਪਾਂ ਨੂੰ ਕੱਚੇ ਦੁੱਧ ਨਾਲ ਨਵ੍ਹਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਆਪਾਂ ਭਾਈ ਹੋਰ ਹੀ ਪ੍ਰੋਡਕਟ ਯੂਜ਼ ਕਰਦੇ ਹਾਂ, ਜੌਨਸਨ ਬੇਬੀ, ਹਿਮਾਲਿਆ, ਯੇ ਵੋ। ਤੁਸੀਂ ਦੇਖੋ ਕਾਟਨ ਨਾ ਮੈਲੀ ਹੋ ਹੋ ਨਿਕਲਦੀ ਆ, ਜਿਹੜੀ ਸਾਰੀ ਇਹਦੇ ਵਿੱਚੋਂ ਮਿੱਟੀ ਘੱਟਾ ਨਾ ਉਹ ਸਾਰਾ ਨਿਕਲ ਜਾਣਾ। ਤੁਹਾਨੂੰ ਮੈਂ ਬਾਅਦ ਚੋਂ ਫੇਸ ਵਾਸ਼ ਕਰਕੇ ਦਿਖਾਊਂਗੀ ਕਿੰਨਾ ਰਿਜ਼ਲਟ ਮਿਲੂਗਾ। ਲਓ ਲਓ ਭੈਣੋ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਹਸਬੈਂਡ ਨਾਲ ਲੜਨ ਦੀ ਵੀ ਲੋੜ ਨਹੀਂ ਹੈਗੀ। ਅਤੇ ਆਪਣਾ ਚੱਕੋ ਸਮਾਨ ਥੋੜ੍ਹਾ ਥੋੜ੍ਹਾ ਅਤੇ ਬਣਾਓ ਅਤੇ ਲਾਓ ਅਤੇ ਚੱ ਆਪਣਾ ਫੇਸ ਚਮਕਾਓ। ਇੰਨਾ ਸੋਹਣਾ ਚਮਕ ਜਾਂਦਾ ਦੇਸੀ ਚੀਜ਼ਾਂ ਨਾਲ ਤਾਂ ਬਹੁਤ ਵਧੀਆ।
ਲਓ ਜੀ, ਕਾਟਨ ਆ ਜਿਹੜੀ ਨਾ ਇੰਨੀ ਕੁ ਮੈਲੀ ਹੋ ਗਈ, ਦੇਖੋ ਕਿੰਨੀ ਮੈਲ ਉਤਰੀ ਆ। ਹੁਣ ਆਪਾਂ ਫੇਸ ਪੈਕ ਆ ਜਿਹੜਾ ਉਹ ਅਪਲਾਈ ਕਰਾਂਗੇ। ਬਈ ਇਹ ਇਹਨੂੰ ਦੋਨੇ ਹੀ ਜਣੇ ਲਾ ਸਕਦੇ ਆ, ਮੁੰਡੇ ਵੀ ਲਾ ਸਕਦੇ ਆ, ਕੁੜੀਆਂ ਵੀ ਲਾ ਸਕਦੀਆਂ, ਵੀਰ ਭੈਣ ਸਾਰਿਆਂ ਦੀ ਸਕਿੰਨ ਤੋਂ ਇਹਨੇ ਮੈਲ ਲਾਹ ਦੇਣੀ ਆ ਅਤੇ ਗੋਰੇ ਕਰ ਦੇਣਾ। ਹਫ਼ਤੇ 'ਚ ਦੋ ਵਾਰੀ ਅਪਲਾਈ ਕਰੋਗੇ ਜ਼ਿਆਦਾ ਵਧੀਆ ਰਿਜ਼ਲਟ ਮਿਲੂਗਾ। ਅਤੇ ਜੇ ਕੁਛ ਕੁ ਭੈਣਾਂ ਕੋਲ ਨਹੀਂ ਟਾਈਮ ਤਾਂ ਮਹੀਨੇ ਵੀਹ ਦਿਨਾਂ 'ਚ ਇੱਕ ਵਾਰੀ ਆਪਣੇ ਆਪ ਲਈ ਵੀ ਟਾਈਮ ਕੱਢਣਾ ਚਾਹੀਦਾ ਆਪਾਂ ਨੂੰ, ਵਧੀਆ ਲੱਗਦਾ। ਜ਼ਿੰਦਗੀ ਆਪਾਂ ਸਾਰਿਆਂ ਲਈ ਜਿਊਈ ਜਾਂਦੇ ਹਾਂ, ਆਪਣੇ ਲਈ ਵੀ ਜ਼ਰੂਰ ਜਿਉ ਕੇ ਦੇਖਣੀ ਚਾਹੀਦੀ ਆ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਐਬਜ਼ਰਵ ਕਰ ਲਿਆ, ਵਿੱਚ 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 ਮਿਕਸ ਹੋ ਗਿਆ, ਮਤਲਬ ਸਮਾ ਗਿਆ ਆਪਣੀ ਸਕਿਨ ਦੇ। ਲਓ ਜੀ, ਹੁਣ ਆਪਾਂ ਫੇਸ ਪੈਕ ਆ ਜਿਹੜਾ ਅਪਲਾਈ ਕਰਦੇ ਹਾਂ। ਇਹ ਦੇਖ ਲਓ ਜੀ, ਜਿਹੜਾ ਮੈਂ ਮਤਲਬ ਬਣਾਇਆ ਸੀ ਉਹੀ ਆ, ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਹੁਣ ਇਹਨੂੰ ਆਪਾਂ ਹੱਥ ਨਾਲ ਹੀ ਅਪਲਾਈ ਕਰ ਲਵਾਂਗੇ। ਹੁਣ ਜੀ ਕੋਈ ਬਹੁਤ ਸਾਰੇ ਹੋਰ ਹੋਰ ਅਲੱਗ-ਅਲੱਗ ਤਰੀਕਿਆਂ ਨਾਲ ਵੀ ਲਗਾਉਂਦੇ ਆ, ਕੋਈ ਕਹਿੰਦਾ ਇਹ ਤਰੀਕਾ ਰੋਂਗ ਆ ਜਾਂ ਨਹੀਂ, ਹਰ ਇੱਕ ਦੇ ਆਪਣੇ ਆਪਣੇ ਹੁੰਦੇ ਆ, ਐਕਸਪੀਰੀਅੰਸ ਹੁੰਦਾ ਨਾ, ਕਿਸੇ ਨੇ ਕਿਹੜੇ ਤਰੀਕੇ ਨਾਲ ਲਾਇਆ, ਕਿਸੇ ਨੂੰ ਕਿਸ ਤਰੀਕੇ ਨਾਲ ਰਿਜ਼ਲਟ ਮਿਲਿਆ ਹੁੰਦਾ। ਬਟ ਮੈਨੂੰ ਇਹਦੇ ਨਾਲ ਹੀ ਰਿਜ਼ਲਟ ਮਿਲਿਆ ਸੀ। ਦੋ ਤਿੰਨ ਜਣਿਆਂ ਨੂੰ ਮੈਂ ਹੋਰ ਵੀ ਦੱਸਿਆ, ਉਹਨਾਂ ਨੂੰ ਵੀ ਬਹੁਤ ਰਿਜ਼ਲਟ ਮਿਲਿਆ। ਅਤੇ ਤੁਸੀਂ ਪਲੀਜ਼ ਟਰਾਈ ਕਰਕੇ ਜ਼ਰੂਰ ਦੇਖਿਓ। ਨਾ ਹੀ ਇਹ ਕੋਈ ਮਹਿੰਗਾ ਗਾ, ਦੋ ਰੁਪਏ ਦੀ ਇੱਕ ਕੌਫੀ ਦੀ ਪੁੜੀ ਆ ਅਤੇ ਨਾ ਕੁਛ ਹੋਰ ਆ, ਬੇਸਣ ਆਪਣੇ ਘਰੇ ਪਿਆ ਹੀ ਹੁੰਦਾ। ਇਹਨੇ ਬਹੁਤ ਸੋਹਣਾ ਰਿਜ਼ਲਟ ਦੇ ਦੇਣਾ। ਹੁਣ ਸਾਉਣ ਦੇ ਮਹੀਨੇ ਚੱਲੀ ਜਾਂਦੇ ਆ, ਤੀਆਂ ਪ੍ਰੋਗਰਾਮ ਹੈ ਨਾ, ਆਪਾਂ ਜਾਣਾ ਹੁੰਦਾ, ਕੌਣ ਪਾਰਲਰ 'ਤੇ ਨਹੀਂ ਲੈ ਕੇ ਜਾਂਦਾ ਬਹੁਤ ਸਾਰੀਆਂ ਭੈਣਾਂ ਨੂੰ, ਘਰ ਦੇ ਹੈ ਨਾ ਸੌ ਕੰਮਾਂ 'ਚ ਹੁੰਦੇ ਆ, ਪਿੰਡਾਂ ਵਾਲੇ ਤਾਂ ਕਿਸੇ ਨੇ ਝੋਨਾ ਲਾਉਣਾ, ਵੀਰ ਭਰਾ ਨੇ ਹੈ ਨਾ, ਫਿਰ ਉਹ ਵਿਚਾਰੇ ਕਿੱਥੇ ਪਾਰਲਰਾਂ 'ਤੇ ਲੈ ਕੇ ਜਾਣ। ਅਤੇ ਕਈਆਂ ਦੇ ਆਪਾਂ ਵੀ ਕਈਆਂ ਦੀ ਫੈਮਿਲੀ ਆ ਜਿਹੜੀ ਨਹੀਂ ਵੀ ਅਫੋਰਡ ਕਰਦੇ ਆਪਾਂ ਪਾਰਲਰ 'ਤੇ। ਮੈਨੂੰ ਤਾਂ ਵਧੀਆ ਵੀ ਨਹੀਂ ਲੱਗਦਾ ਹਜ਼ਾਰ ਰੁਪਏ ਲਾ ਕੇ ਆਉਣਾ ਪਾਰਲਰ 'ਤੇ, ਖੁਦ ਨੂੰ ਵੀ ਨਹੀਂ ਚੰਗਾ ਲੱਗਦਾ। ਅਤੇ ਇਹ ਦੇਸੀ ਚੀਜ਼ਾਂ ਨੇ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ, ਉਹਨਾਂ ਦਾ ਹਜੇ ਪਤਾ ਨਹੀਂ ਵੀ ਕੀ ਬਣ ਜੇ ਸਾਈਡ ਇਫੈਕਟ, ਪਿੰਪਲ ਨਿਕਲਿਆ ਤੁਹਾਡੇ ਕੀ ਨਿਕਲਿਆ ਵੀ। ਅਤੇ ਇਹਨੂੰ ਮੈਂ ਨਹਾਉਣ ਤੋਂ ਪਹਿਲਾਂ ਹੀ ਯੂਜ਼ ਕਰ ਦਿੰਦੀ ਹਾਂ ਫੇਸ ਪੈਕ, ਕਿਉਂਕਿ ਫਿਰ ਨਾ ਨਹਾ ਲੈਂਦੇ ਹਾਂ ਆਪਾਂ, ਅਤੇ ਜੇ ਨਹਾਉਣ ਤੋਂ ਬਾਅਦ ਕਰੀਏ ਫਿਰ ਗਿੱਲੇ ਜਿਹੇ ਹੋ ਜਾਂਦੇ ਆ ਕੱਪੜੇ ਵਗੈਰਾ ਜਦੋਂ ਆਪਾਂ ਫੇਸ ਵਾਸ਼ ਕਰਦੇ ਹਾਂ।
ਲਓ ਜੀ, ਇੱਥੇ ਮੈਂ ਵੀਡੀਓ ਕਲਿੱਪ ਕਰਤੀ ਸੀ ਫਾਸਟ, ਕਿਉਂਕਿ ਮਤਲਬ ਫੇਸ ਪੈਕ ਲਗਾਉਣ 'ਤੇ ਟਾਈਮ ਲੱਗ ਗਿਆ ਸੀਗਾ। ਫਿਰ ਮੈਂ ਇਹਨੂੰ ਟਾਈਮ ਲਗਾਇਆ, ਬਸ ਮੈਂ ਉਦੋਂ ਦੱਸ ਵੀ ਰਹੀ ਸੀ, ਫਿਰ ਨਾ ਜ਼ਿਆਦਾ ਟਾਈਮ ਲੱਗਦਾ ਸੀ, ਮੈਨੂੰ ਲੱਗਿਆ ਲੰਬੀ ਹੋ ਜੂਗੀ ਵੀਡੀਓ। ਅਤੇ ਇਹਦੇ ਵਿੱਚ ਮੈਂ ਹੱਥ ਨਾਲ ਹੀ ਫੇਸ ਪੈਕ ਲਗਾਇਆ, ਕਿਉਂਕਿ ਨਾ ਤਾਂ ਮੇਰੇ ਕੋਲ ਬਰੱਸ਼ ਸੀਗਾ ਅਤੇ ਨਾ ਹੀ ਮੈਂ ਕਦੇ ਬਰੱਸ਼ ਨਾਲ ਲਗਾ ਲਾਇਆ ਹੈਗਾ। ਅਤੇ ਫਿਰ ਆਪਣੇ ਹੱਥ ਜੇ ਕਾਲੇ ਹੋ ਜਾਂਦੇ ਅਤੇ ਬਚ ਗਿਆ ਸੀ ਜਿਹੜਾ, ਮੈਂ ਸੋਚਿਆ ਚੱਲ ਮੈਂ ਹੱਥਾਂ 'ਤੇ ਵੀ ਲਾ ਦਿਆਂ। ਨੈੱਕ 'ਤੇ ਮੈਂ ਜ਼ਿਆਦਾ ਨਹੀਂ ਲਾਇਆ, ਕਿਉਂਕਿ ਮੈਨੂੰ ਨੈੱਕ ਜਦੋਂ ਆਪਾਂ ਫੇਸ ਵਾਸ਼ ਕਰਦੇ ਹਾਂ ਉਦੋਂ ਗਰਦਨ ਧੋਣ ਲੱਗਿਆ, ਗਰਦਨ ਵਾਸ਼ ਕਰਨ ਲੱਗਿਆ ਪਾਣੀ ਜਿਹਾ ਹੋ ਜਾਂਦਾ ਅਤੇ ਮੈਨੂੰ ਚੰਗਾ ਨਹੀਂ ਲੱਗਦਾ। ਫਿਰ ਮੈਂ ਬਸ ਫੇਸ 'ਤੇ ਲਾਇਆ ਅਤੇ ਹੱਥਾਂ 'ਤੇ ਲਾ ਲਿਆ ਦੋਨੇ ਸਾਈਡਾਂ 'ਤੇ, ਕਿਉਂਕਿ ਜਿਹੜੇ ਆਪਣੇ ਹੱਥ ਆ ਉਹ ਕੰਮ ਕਰਦੇ ਅਤੇ ਕਾਲੇ ਹੋ ਜਾਂਦੇ, ਫਿਰ ਇਹਦੇ ਨਾਲ ਟੈਨ ਨਿਕਲ ਜਾਂਦੀ ਆ। ਅਤੇ ਇਹਨੂੰ ਉਸ ਤੋਂ ਬਾਅਦ ਮੈਂ ਪੰਜ ਮਿੰਟ ਦੇ ਲਈ ਮਤਲਬ ਸੁੱਕਣ ਦੇ ਲਈ ਰੱਖਤਾ ਵੀ ਚੱਲ ਇਹ ਪੰਜ ਮਿੰਟ ਲਈ ਸੁੱਕ ਜੇ। ਫਿਰ ਇਹ ਇੱਥੇ ਮੈਂ ਨਾ ਇਹਨੂੰ ਮਤਲਬ ਦੁਬਾਰਾ ਤੋਂ ਹੱਥਾਂ ਨੂੰ ਗਿੱਲਾ ਕਰ ਲਈ, ਥੋੜ੍ਹਾ ਥੋੜ੍ਹਾ ਮੈਂ ਆਪਣੇ ਫੇਸ 'ਤੇ ਪਾਣੀ ਪਾ ਲਿਆ ਅਤੇ ਪਾਣੀ ਪਾ ਕੇ ਜੀ ਫਿਰ ਮੈਂ ਚੰਗੀ ਤਰ੍ਹਾਂ ਮਸਾਜ ਕੀਤੀ ਹਲਕੇ ਹੱਥਾਂ ਦੇ ਨਾਲ। ਜਿਹਦੀ ਸੈਂਸਟਿਵ ਸਕਿੰਨ ਆ, ਪਲੀਜ਼ ਸੋਫਟ ਹੱਥਾਂ ਨਾਲ ਹੀ ਮਸਾਜ ਕਰਿਓ, ਨਹੀਂ ਤੁਹਾਡੇ ਨਾ ਲਾਲ ਲਾਲ ਫੇਸ ਹੋ ਜੂ, ਰੈਡਿਸ਼ ਜਿਹੀ ਆ ਜੂਗੀ। ਜਿਹਦੀ ਸਕਿੰਨ ਨਹੀਂ ਸੈਂਸਟਿਵ, ਨੋਰਮਲ ਸਕਿੰਨ ਆ, ਉਹ ਤੁਸੀਂ ਥੋੜ੍ਹੇ ਜਿਹੇ ਹੱਥ ਮਤਲਬ ਆਪਣੇ ਥੋੜ੍ਹੇ ਜਿਹੇ ਹੈਵੀ ਹੱਥਾਂ ਨਾਲ, ਮਤਲਬ ਸਟਰੋਂਗ ਬੇਸ ਨਾਲ ਵੀ ਤੁਸੀਂ ਮਸਾਜ ਕਰ ਸਕਦੇ ਹੋ। ਅਤੇ ਮਸਾਜ ਕਰਨ ਤੋਂ ਬਾਅਦ ਮੈਂ ਫਿਰ ਇਹਨੂੰ ਪੰਜ ਤੋਂ ਚਾਰ ਮਿੰਟ ਦੇ ਲਈ ਫਿਰ ਸੁੱਕਣ ਦਿੱਤਾ ਅਤੇ ਉਸ ਤੋਂ ਬਾਅਦ ਜਦੋਂ ਇਹ ਸੁੱਕ ਗਿਆ ਸੀ, ਫਿਰ ਮੈਂ ਇਹਨੂੰ ਵਾਸ਼ ਕੀਤਾ। ਮਿਲਦੇ ਹਾਂ ਜੀ ਆਪਾਂ ਸੁੱਕਣ ਤੋਂ ਬਾਅਦ, ਜਦੋਂ ਆਪਾਂ ਇਹਨੂੰ ਵਾਸ਼ ਕਰਾਂਗੇ ਉਸ ਤੋਂ ਬਾਅਦ ਮਿਲਦੇ ਹਾਂ। ਠੀਕ ਆ ਜੀ।
ਲਓ ਜੀ, ਮੈਂ ਫੇਸ ਵਾਸ਼ ਕਰਿਆ ਜੀ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਦੇਖੋ ਕਿੰਨੀ ਸਕਿਨ ਕਲੀਅਰ ਹੋ ਗਈ। ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸਿਆ ਵੀ ਮੇਰੀ ਸਕਿਨ ਸੈਂਸਿਟਿਵ ਹੈ, ਇੱਕ ਵਾਰੀ ਰੈਡਿਸ਼ ਜ਼ਰੂਰ ਹੋ ਜਾਂਦੀ ਆ ਜਿਵੇਂ ਆਪਾਂ ਮਸਾਜ ਵਗੈਰਾ ਕਰਦੇ ਹਾਂ। ਅਤੇ ਜਦੋਂ ਤੁਸੀਂ ਵਾਸ਼ ਕਰਨਾ ਨਾ, ਉਦੋਂ ਵੀ ਹਲਕੇ ਹੱਥ ਨਾਲ ਵਾਸ਼ ਕਰਨਾ। ਜਿਨ੍ਹਾਂ ਦੀ ਸੈਂਸਿਟਿਵ ਸਕਿਨ ਆ, ਹਲਕੇ ਹੱਥ ਨਾਲ ਵਾਸ਼ ਕਰੋਗੇ ਫਿਰ ਰੈਡਿਸ਼ ਥੋੜ੍ਹੀ ਥੋੜ੍ਹੀ ਤਾਂ ਆਏਗੀ, ਜ਼ਿਆਦਾ ਨਹੀਂ ਆਊਗੀ। ਜੇ ਜ਼ਿਆਦਾ ਰਗੜਤਾ ਫੜ ਕੇ ਫਿਰ ਰੈਡਿਸ਼ ਹੋ ਜਾਣੀ ਆ। ਤੇ ਦੇਖ ਲਓ ਜੀ ਤੁਸੀਂ, ਤੁਹਾਡੇ ਸਾਹਮਣੇ ਹੀ ਆ ਰਿਜ਼ਲਟ। ਮੈਂ ਤੁਹਾਨੂੰ ਇੱਕ ਵਾਰ ਨੈਚੁਰਲ ਇੱਧਰ ਕਰਟਨ ਸਾਈਡ ਕਰਕੇ ਇੱਧਰੋਂ ਵੀ ਦਿਖਾ ਦਿੰਦੀ ਹਾਂ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਕਲੀਅਰ ਹੋ ਗਈ। ਹੁਣ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਆ ਤੁਹਾਡੇ ਕੋਲ, ਉਹ ਲਗਾ ਸਕਦੇ ਹੋ। ਦੇਖੋ ਕਿੰਨੀ ਮਤਲਬ ਘੱਟਾ ਮਿੱਟੀ ਨਿਕਲ ਕੇ ਕਿੰਨੀ ਸਾਫ਼ ਸੁਥਰੀ ਸਕਿਨ ਹੋ ਗਈ, ਹਲਕੀ ਹਲਕੀ ਹੋ ਗਈ ਬਿਲਕੁਲ। ਮੈਂ ਤੁਹਾਨੂੰ ਦਿਖਾਉਂਦੀ ਹਾਂ।
ਇਹ ਦੇਖ ਲਓ ਜੀ, ਬਿਲਕੁਲ ਲਾਈਟ ਦੇ ਵਿੱਚ, ਮਤਲਬ ਬਿਲਕੁਲ ਨੈਚੁਰਲ ਲਾਈਟ ਦੇ ਵਿੱਚ। ਵਿੰਡੋ ਮੈਂ ਕਰਟਨ ਸਾਈਡ ਤੋਂ ਕਰਤੇ, ਵਿੰਡੋ ਤੋਂ ਦੇਖੋ ਤੁਸੀਂ ਨੈਚੁਰਲ ਰੋਸ਼ਨੀ ਦੇ ਵਿੱਚ ਕਿੰਨੀ ਸਕਿਨ ਕਲੀਅਰ ਹੋ ਗਈ। ਅਤੇ ਹੱਥ ਵੀ ਦੇਖ ਲਓ ਤੁਸੀਂ, ਕਿੰਨੀ ਡਸਟ ਸੀਗੀ, ਮਿੱਟੀ ਘੱਟਾ ਸੀ, ਹੈ ਨਾ। ਸਾਰੇ ਆਪਣੇ ਹੱਥ ਆ ਜਿਹੜੇ ਉਹ ਵੀ ਸਾਫ਼ ਸੁਥਰੇ ਹੋ ਗਏ, ਕਲੀਨ ਹੋ ਗਏ। ਅਤੇ ਇੱਧਰਲਾ ਹੱਥ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਕਿੰਨੇ ਸਾਫ਼ ਸੁਥਰੇ ਹੋ ਗਏ ਅਤੇ ਆਪਣਾ ਫੇਸ ਵੀ ਹੈ ਜਿਹੜਾ ਕਿੰਨਾ ਸੋਹਣਾ ਹੋ ਗਿਆ। ਤੁਸੀਂ ਹਫ਼ਤੇ ਵਿੱਚ ਦੋ ਵਾਰ, ਤਿੰਨ ਵਾਰ ਲਗਾਓ ਅਤੇ ਵਧੀਆ ਫੇਸ਼ੀਅਲ ਵਾਂਗੂ ਤੁਹਾਡਾ ਚਿਹਰਾ ਜਿਹੜਾ ਸਾਫ਼ ਅਤੇ ਗਲੋ ਵੀ ਆਊਗੀ। ਇਸ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਅਪਲਾਈ ਕਰੋ ਅਤੇ ਜੇ ਤੁਹਾਡੇ ਕੋਲ ਐਲੋਵੇਰਾ ਜੈਲ ਹੈਗੀ ਹੈ ਤਾਂ ਥੋੜ੍ਹੀ ਜਿਹੀ ਉਹ ਵੀ ਰਾਤ ਨੂੰ ਲਗਾ ਲਿਆ ਕਰੋ ਅਤੇ ਫਿਰ ਤੁਹਾਡਾ ਸਕਿੰਨ ਆ ਜਿਹੜੀ ਸਾਫ਼ ਕਲੀਨ ਹੋ ਜੂਗੀ। ਹਾਂਜੀ, ਅਤੇ ਇਹ ਸੀਗੀ ਆਪਣੀ ਅੱਜ ਦਾ ਮਤਲਬ ਫਸਟ ਫੇਸ ਪੈਕ ਵਾਲੀ ਵੀਡੀਓ, ਫੇਸ ਪੈਕ ਦਾ ਬਲੌਗ ਮਤਲਬ ਜਾਂ ਵੀਡੀਓ ਕਹਿ ਲਓ, ਜਿਹੜੀ ਮੈਂ ਤੁਹਾਨੂੰ ਆਪਣੀ ਸਕਿਨ 'ਤੇ ਅਪਲਾਈ ਕਰਕੇ ਦਿਖਾਈ ਆ। ਅਤੇ ਤੁਸੀਂ ਸਾਰੇ ਜਣੇ ਵੀ, ਕੋਈ ਵੀ ਮੁੰਡਾ ਚਾਹੇ ਕੁੜੀ ਆ, ਵੀਰ ਆ ਚਾਹੇ ਭੈਣ ਆ, ਕੋਈ ਵੀ ਆਪਣੀ ਸਕਿਨ 'ਤੇ ਅਪਲਾਈ ਕਰ ਸਕਦਾ। ਸਕਿਨ ਨੂੰ ਸਾਫ਼ ਸੁਥਰੀ ਰੱਖਣਾ ਕੋਈ ਵੀ ਗੁਨਾਹ ਨਹੀਂ ਹੈਗਾ। ਆਪਣੀ ਦੇਹ ਦੀ ਮਤਲਬ ਸਫਾਈ ਕਰਨਾ, ਆਪਣੀ ਸਕਿਨ ਨੂੰ ਸਾਫ਼ ਕਰਨਾ, ਆਪਣੇ ਆਪ ਲਈ ਜਿਉਣਾ ਕੋਈ ਗੁਨਾਹ ਨਹੀਂ ਹੈਗਾ। ਅਤੇ ਜਿਹੜੀ ਤੁਸੀਂ ਆਪਣੀ ਸਕਿਨ ਨੂੰ ਸਾਫ਼ ਕਰਨਾ, ਸੁਥਰਾ ਰੱਖਣਾ, ਅਤੇ ਤੁਸੀਂ ਇਹਨੂੰ ਸਕਿਨ ਨੂੰ ਸਾਫ਼ ਸੁਥਰੀ ਫੇਸ਼ੀਅਲ ਵਰਗਾ ਗਲੋ ਆ ਜਿਹੜਾ ਉਹ ਘਰ ਹੀ ਦੇ ਸਕਦੇ ਹੋ। ਅਤੇ ਦੇ ਜਿਹੜੇ ਇਹ ਦੇਸੀ ਮਿ ਦੇਸੀ ਚੀਜ਼ਾਂ ਹੁੰਦੀਆਂ ਨੇ, ਦੇਸੀ ਸਮਾਨ ਦਾ ਫੇਸ ਪੈਕ ਬਣਾ ਕੇ ਆਪਣੇ ਫੇਸ 'ਤੇ ਲਾਓ ਅਤੇ ਉਸ ਤੋਂ ਬਾਅਦ ਇਹਨੂੰ ਵਾਸ਼ ਕਰੋ ਅਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਂਦਾ ਗਾ। ਅਤੇ ਸਕਿੰਨ ਨੂੰ ਵੀ ਫੀਲ ਹੁੰਦਾ ਬਿਲਕੁਲ। ਮੈਨੂੰ ਹੁਣ ਇੰਨੀ ਸੋਫਟ ਸਕਿੰਨ ਫੀਲ ਹੋਈ ਜਾਂਦੀ ਹੈ ਅਤੇ ਹਲਕੀ ਹਲਕੀ, ਜਿਵੇਂ ਪਹਿਲਾਂ ਭਾਰੀ ਭਾਰੀ ਸੀ ਨਾ, ਹੁਣ ਮੈਨੂੰ ਦੇਖਣ ਨੂੰ ਵੀ ਆਪਣਾ ਫੇਸ ਆ ਜਿਹੜਾ ਬਹੁਤ ਸੋਹਣਾ ਲੱਗ ਰਿਹਾ ਹੈਗਾ। ਅਤੇ ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਫੇਸ ਪੈਕ ਦਾ ਰਿਜ਼ਲਟ ਵਧੀਆ ਲੱਗਿਆ ਤੁਹਾਨੂੰ, ਮਤਲਬ ਤੁਸੀਂ ਅਪਲਾਈ ਕਰਨ ਤੋਂ ਬਾਅਦ ਰਿਜ਼ਲਟ ਵਧੀਆ ਲੱਗਿਆ, ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਇਓ ਆ ਕੇ। ਅਤੇ ਜੇ ਤੁਸੀਂ ਮੇਰੇ ਤੋਂ ਮਤਲਬ ਹੋਰ ਵੀ ਮੈਂ ਕਿਹੜੇ ਕਿਹੜੇ ਫੇਸ ਪੈਕ ਯੂਜ਼ ਕਰਦੀ ਹਾਂ, ਮੈਂ ਕੀ ਅਪਲਾਈ ਕਰਦੀ ਹਾਂ ਆਪਣੀ ਸਕਿਨ 'ਤੇ, ਕੀ ਕੀ ਚੀਜ਼ਾਂ ਲਾਉਂਦੀ ਹਾਂ, ਤਾਂ ਕਮੈਂਟ ਜ਼ਰੂਰ ਕਰਿਓ। ਮੈਂ ਤੁਹਾਨੂੰ ਹਰ ਇੱਕ ਚੀਜ਼ ਦੱਸੂੰਗੀ ਆਪਣੇ ਫੇਸ 'ਤੇ ਮੈਂ ਕੀ ਅਪਲਾਈ ਕਰਦੀ ਹਾਂ, ਕਿਹੜੇ ਕਿਹੜੇ ਫੇਸ ਪੈਕ ਬਣਾਉਂਦੀ ਹਾਂ। ਅਤੇ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਇਕੱਲਾ ਵਿਊ ਦੇ ਕੇ ਨਾ ਜਾਇਓ, ਰਿਕੁਐਸਟ ਆ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਅਤੇ ਤੁਹਾਡੀ ਸਪੋਰਟ ਨਾਲ ਮੈਨੂੰ ਬਹੁਤ ਹੌਸਲਾ ਮਿਲਣਾ ਅਤੇ ਮੈਂ ਬਹੁਤ ਅੱਗੇ ਤੱਕ ਜਾਣਾ। ਤੁਸੀਂ ਬਾਕੀ ਜਿਹਨਾਂ ਨੂੰ ਵੀ ਸਪੋਰਟ ਕੀਤੀ ਹੈ, ਪਲੀਜ਼ ਮੈਨੂੰ ਵੀ ਸਪੋਰਟ ਕਰਿਓ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਵਲੋਗ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਖੁਸ਼ ਰਹੋ, ਬਾਏ ਬਾਏ ਜੀ।